ਫਾਸਟ ਫੂਡ ਦਾ ਕੰਮ ਕਰਨ ਵਾਲੇ ਵਿਅਕਤੀ ਦਾ ਪੁੱਤਰ, ਜਿਸ ਦੀ ਮਿਹਨਤ ਰੰਗ ਲਿਆਈ ਹੈ ਤੇ ਇਸ ਦੀ Indian cricket team under 16 ਦੇ ਵਿੱਚ ਚੋਣ ਹੋ ਗਈ ਹੈ। ਤਾਂ ਦੱਸ ਦਈਏ ਕਿ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਨੌਜਵਾਨ ਸਚਿਨ ਚੌਧਰੀ, ਜਿਸ ਦੀ ਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵੱਲੋਂ under 16 team ਦੇ ਵਿੱਚ BCCI ਦੇ ਵੱਲੋਂ ਚੋਣ ਕਰ ਲਈ ਗਈ ਹੈ। ਦੱਸ ਦਈਏ ਕਿ ਵਿਜੇ ਮਰਚੈਂਟ ਟਰਾਫੀ 2024-25 ਦੇ ਲਈ ਇਸ ਦਾ ਸਿਲੈਕਸ਼ਨ ਹੋਇਆ ਤੇ ਇੱਕ ਸਧਾਰਨ ਪਰਿਵਾਰ ਦਾ ਇਹ ਨੌਜਵਾਨ, ਜੋ ਕਿ 15.5 ਸਾਲ ਇਸ ਦੀ ਉਮਰ ਹੈ, ਤੇ ਪੰਜਾਬ ਟੀਮ ਦੇ ਵਿੱਚ ਸਿਲੈਕਟ ਹੋਇਆ। ਪਰਿਵਾਰ ਵਾਲਿਆਂ ਦੀ ਖੁਸ਼ੀ ਦਾ ਇਸ ਵੇਲੇ ਕੋਈ ਠਿਕਾਣਾ ਨਜ਼ਰ ਨਹੀਂ ਆ ਰਿਹਾ। ਪਰਿਵਾਰ ਬੇਹੱਦ ਖੁਸ਼ ਹੈ। ਮੁੰਡੇ ਦੇ ਪਿਤਾ ਜਿਹੜੇ ਨੇ ਉਹ ਫਾਸਟ ਫੂਡ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਪੁੱਤ ਨੇ ਨਾਮ ਰੋਸ਼ਨ ਕੀਤਾ ਹੈ। ਦੱਸ ਦਈਏ ਕਿ ਸਚਿਨ ਚੌਧਰੀ ਦੇ ਪਿਤਾ ਫਾਸਟ ਫੂਡ ਦਾ ਕੰਮ ਕਰਦੇ ਨੇ ਤੇ ਸਚਿਨ ਦਾ ਸੁਪਨਾ ਹੈ Indian cricket team ਦੇ ਵਿੱਚ ਖੇਡਣ ਦਾ, ਤੇ ਖੁਸ਼ੀ ਦੇ ਵਿੱਚ ਪਰਿਵਾਰ ਜਿਹੜਾ ਇਸ ਦੌਰਾਨ ਭਾਵੁਕ ਹੁੰਦਾ ਵੀ ਨਜ਼ਰ ਆਇਆ।
ਮੇਰਾ ਨਾਮ ਸਚਿਨ ਚੌਧਰੀ ਹੈ। ਮੈਂ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਿਛਲੇ 10 ਸਾਲ ਤੋਂ ਮੈਂ ਰੈਗੂਲਰਲੀ ਸਰ ਕੋਲ ਪ੍ਰੈਕਟਿਸ ਕਰਦਾ ਪਿਆ ਤੇ ਮੇਰੇ cricket ਖੇਡਣ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਚਾਚਾ ਦਾ ਬਹੁਤ ਵੱਡਾ ਹੱਥ ਹੈ ਤੇ ਇਸ ਕਰਕੇ ਮੈਂ ਉਹਨਾਂ ਦੇ ਸੁਪਨੇ ਪੂਰੇ ਕਰਨਾ ਚਾਹੁੰਦਾ ਵਾਂ ਤੇ ਮੇਰਾ ਡ੍ਰੀਮ ਹੈ ਮੈਂ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਾਂ।
ਹੁਣ ਕਿੱਥੇ ਸਿਲੈਕਸ਼ਨ ਹੋਈ ਹੈ ਤੁਹਾਡੀ?
ਹੁਣ ਵਿਜੇ ਮਰਚੈਂਟ ਟਰੋਫੀ ਦਾ BCCI ਦਾ ਕੋਈ ਕੱਪ ਹੈ ਟੂਰਨਾਮੈਂਟ, ਇਸ ਕਰਕੇ ਮੇਰੀ ਉਦੋਂ ਸਿਲੈਕਸ਼ਨ ਹੋਈ ਹੈ।
ਤਾਂ ਕਿਵੇਂ ਦਾ ਲੱਗ ਰਿਹਾ ਹੈਗਾ, ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ। ਅੱਗੇ ਕੋਸ਼ਿਸ਼ ਕਰਾਂਗਾ ਮੈਂ ਹੋਰ ਆਪਣੇ ਸੁਪਨਿਆਂ ਤੇ ਖਰਾ ਉਤਰਾਂਗਾ, ਆਪਣੇ ਸਰ, ਫਾਦਰ ਸਾਹਿਬ, ਚਾਚੂ, ਇਹਨਾਂ ਦੇ ਅੱਗੇ ਹੋਰ ਸੁਪਨਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਜਦੋਂ ਪ੍ਰੈਕਟਿਸ ਕਿੰਨੇ ਘੰਟੇ ਤੁਸੀਂ ਕਰਦੇ ਹੈਗੇ ਸੀਗੇ?
ਪ੍ਰੈਕਟਿਸ ਸਰ ਡੇਲੀ 5-6 ਘੰਟੇ ਸਰ ਲਾਉਣੇ ਹੀ ਪੈਂਦੇ ਨੇ, ਕਿਉਂਕਿ ਹਰ ਕੋਈ ਸਪੋਰਟਸਮੈਨ ਸਰ ਮਿਹਨਤ ਕਰਦਾ ਹੈ ਤੇ ਫਿਰ ਉਹਦੇ ਬਾਅਦ ਅਕਸਰ ਮੁੱਲ ਵੀ ਮੁੜਦਾ ਹੈ। ਇਨਾਮ ਤਾਂ ਸਰ ਮੈਂ best bowler, best batsman, man of the series sir, ਇਨਾਮ ਤਾਂ ਸਰ ਬਹੁਤ ਜਿੱਤਿਆ ਹੈ। ਤੇ ਸਰ ਮੇਰੇ ਹਾਈਐਸਟ ਰਨ ਸੀਗੇ ਪੰਜਾਬ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਵਿੱਚ 150 ਨਾਟ ਆਊਟ ਤੇ ਸਰ ਵਿਕਟਾਂ ਸਰ 25 ਸੀ ਤੇ ਜਿਹਦੇ ਵਿੱਚ ਸਰ 6 ਵਿਕਟਾਂ ਸੀਗੀਆਂ। ਬੈਸਟ ਜਿਹੜਾ ਸਪੈਲ ਸੀਗਾ ਉਹ ਵੀ ਸਰ ਮੁਕਤਸਰ ਖਿਲਾਫ ਸਰ ਪਿਆ ਸੀਗਾ।
ਤੇ ਅੱਗੇ ਹੁਣ ਇੰਡੀਆ ਟੀਮ 'ਚ ਵੀ ਜਾਣਾ ਚਾਹੋਗੇ ਤੁਸੀਂ? ਸੁਪਨਾ ਕੀ ਹੈ?
ਹਾਂਜੀ ਸਰ। ਸਰ ਡ੍ਰੀਮ ਤਾਂ ਸਰ ਹਰੇਕ ਬੱਚੇ ਦਾ ਹੁੰਦਾ ਵੀ ਜੇ ਮੈਂ ਇੰਡੀਆ ਟੀਮ ਵੱਲੋਂ ਖੇਡਾਂ। ਇਸ ਕਰਕੇ ਸਰ ਮੇਰਾ ਡ੍ਰੀਮ ਸੇਮ ਹੀ ਹੈ, ਮੈਂ ਤਾਂ ਅੱਗੇ ਜਾ ਕੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਾਂ।
ਇਹ ਜੀ ਬੱਚਾ ਸਾਡੇ ਫਿਰੋਜ਼ਪੁਰ ਸ਼ਹਿਰ ਦਾ ਹੈ ਜੀ ਤੇ ਉਮਰ ਇਹਦੀ 16 ਸਾਲ ਦੀ ਹੈ। ਤੇ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਇਹ under 16 ਵਿਜੇ ਮਰਚੈਂਟ ਟਰੋਫੀ ਹੁੰਦੀ ਹੈ, BCCI organise ਕਰਾਉਂਦੀ ਹੈ, ਉਹਦੇ ਵਿੱਚ ਬੱਚਾ ਸਾਡਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਹੈ। ਤੇ ਪਹਿਲਾਂ ਤਾਂ ਅਸੀਂ ਚਾਰ ਬੰਦੇ ਜਿਹੜੇ ਬੜੇ ਇੰਪੋਰਟੈਂਟ ਲੋਕ ਨੇ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਰਿਹਾ, ਇਹਨੂੰ ਅੱਜ ਇੱਥੇ ਜਿਹੜੀ ਅਸੀਂ ਖੁਸ਼ੀ ਮਨਾ ਰਹੇ ਹਾਂ ਉਹਦੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ PCA ਦੇ ਦਿਲਸ਼ੇਰ ਖੰਨਾ ਜੀ, ਫਿਰ ਉਹਨਾਂ ਦੇ ਫਾਦਰ ਚੌਧਰੀ ਸਾਹਿਬ ਤੇ ਕੋਚ ਸਾਹਿਬ ਸਾਡੇ ਨਿਤਿਨ ਮਹਿਤਾ ਜੀ।
ਜਿਹੜੇ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ, ਜਿਨ੍ਹਾਂ ਨੇ ਇਹਨਾਂ ਨੂੰ ਹਮੇਸ਼ਾ ਮਿਹਨਤ ਦੇ ਸਦਕਾ ਉਹਨਾਂ ਦੇ ਅੱਜ ਇੱਥੇ ਪਹੁੰਚ ਸਕਿਆ। ਤੁਸੀਂ ਇਹ ਦੇਖੋ ਵੀ ਇਹ ਸਾਡੀ ਹਿਸਟਰੀ 'ਚ ਫਿਰੋਜ਼ਪੁਰ ਦੇ ਵਿੱਚ ਪਹਿਲੀ ਵਾਰੀ ਹੋਇਆ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਸ ਕਰਕੇ ਸਾਡਾ ਸੁਪਨਾ ਅੰਡਰ 19 ਵਰਲਡ ਕੱਪ ਵਾਸਤੇ ਜੋ ਸਾਡੇ ਕੋਚ ਸਾਹਿਬ ਜੀ ਇਹਨੂੰ ਤਿਆਰੀ ਕਰਾ ਰਹੇ ਨੇ, ਇਹ ਖੇਡ ਕੇ ਆਏਗਾ ਵਿਜੇ ਮਰਚੈਂਟ ਟਰੋਫੀ, ਇਸ ਤੋਂ ਬਾਅਦ ਉਸ ਚੀਜ਼ ਦੀ ਤਿਆਰੀ ਹੋਏਗੀ ਜੀ। ਤੇ
ਕਿੰਨੀ ਮਿਹਨਤ ਕੀਤੀ ਹੈ ਇਹਨੇ? ਕਿੰਨੇ ਸਾਲਾਂ ਤੋਂ ਖੇਡ ਰਿਹਾ ਹੈ?
ਸਰ, ਪਿਛਲੇ 10 ਸਾਲ ਤੋਂ ਕਰੀਬ ਮਿਹਨਤ ਕਰ ਰਿਹਾ ਜੀ ਨਿਤਿਨ ਸਰ ਦੇ ਅੰਡਰ ਜੀ। 5 ਤੋਂ 6 ਘੰਟੇ ਪ੍ਰੈਕਟਿਸ ਕਰ ਰਿਹਾ ਡੇਲੀ ਤੇ ਹੁਣ।
ਇਹ ਕਿੰਨੇ ਸਾਲ ਦੀ ਉਮਰ ਸੀ ਜਦੋਂ ਇਹਨੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸੀ?
ਸਰ, ਪਹਿਲੇ ਤੇ 4 ਸਾਲ ਤੋਂ ਇਹ ਖੇਡਣਾ ਸ਼ੁਰੂ ਕੀਤਾ ਹੈ। ਉਹਨੂੰ ਉਸ ਟਾਈਮ ਮੈਂ ਖੁਦ ਹੀ ਪ੍ਰੈਕਟਿਸ ਕਰਾ ਰਿਹਾ ਸੀ। ਫਿਰ ਨਿਤਿਨ ਸਰ ਕੋਲ ਇਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਇਹਦੀ ਪ੍ਰਤਿਭਾ ਨੂੰ ਪਛਾਣਿਆ। ਵੈਸੇ 10 ਸਾਲ ਤੋਂ ਛੋਟਾ ਬੱਚਾ ਲੈਂਦੇ ਨਹੀਂ, ਪਰ ਇਹ 6, 6.5, 7 ਸਾਲ ਦਾ ਬੱਚਾ ਸੀ। ਜਦੋਂ ਇਹਨਾਂ ਨੇ ਇਹਨੂੰ ਬੱਚੇ ਨੂੰ ਦੇਖਿਆ ਵੀ ਇਹਦੇ ਵਿੱਚ ਨੈਚੁਰਲ ਟੈਲੈਂਟ ਹੈ, ਤਾਂ ਉਦੋਂ ਹੀ ਉਹਨਾਂ ਨੇ ਕਿਹਾ ਵੀ ਇਹ ਬੱਚਾ ਚਲੋ ਮੇਰੇ ਕੋਲ ਲੈ ਕੇ ਆਓ। ਵੈਸੇ ਉਹ 10 ਸਾਲ ਤੋਂ ਛੋਟਾ ਬੱਚਾ ਨਹੀਂ ਲੈਂਦੇ, ਕਿਉਂਕਿ ਜਿਹੜੇ ਕੋਚ ਚੀਜ਼ ਸਮਝਾਉਂਦੇ ਨੇ ਛੋਟੇ ਬੱਚਿਆਂ ਨੂੰ, ਉਹ ਸਮਝ ਨਹੀਂ ਆਉਂਦੀ। ਪਰ ਇਹਦਾ ਟੈਲੈਂਟ ਦੇਖ ਕੇ ਇਹਨਾਂ ਨੇ ਉਸ ਟਾਈਮ ਹੀ ਇਹਨੂੰ ਬੁਲਾ ਲਿਆ ਆਪਣੀ ਅਕੈਡਮੀ 'ਚ ਵੀ ਮੈਂ ਬੱਚੇ ਨੂੰ ਮੈਂ ਤਿਆਰ ਕਰਾਂਗਾ, ਆਉਣ ਵਾਲੇ ਟਾਈਮ ਤੇ ਆਪਣੇ ਪੰਜਾਬ ਦਾ ਨਾਂ, ਦੇਸ਼ ਦਾ ਨਾਂ ਰੋਸ਼ਨ ਕਰੇਗਾ। ਨੈਚੁਰਲ ਟੈਲੈਂਟ ਹੈ ਇਸ ਬੱਚੇ ਕੋਲ। ਚਾਈਨਾ ਮੈਨ ਬੋਲਰ ਹੈ ਜੀ ਤੇ ਟੋਪ ਆਰਡਰ ਬੈਟਸਮੈਨ ਹੈ ਜੀ। ਐਰਕੀ ਵੀ ਜਿਹੜੇ ਡਿਸਟ੍ਰਿਕਟ ਦੇ ਮੈਚ ਹੋਏ ਨੇ, ਪੰਜਾਬ 'ਚ ਪਹਿਲੇ ਨੰਬਰ ਤੇ ਆਲਰਾਊਂਡਰ ਪ੍ਰਦਰਸ਼ਨ ਹੈ ਜੀ ਇਸ ਬੱਚੇ ਦਾ। 450 ਰਨ ਸੀ ਤੇ 26 ਵਿਕਟਾਂ ਸੀ ਇਹਦੀ। ਇਸ ਟਾਈਮ ਪੂਰੇ ਪੰਜਾਬ 'ਚ ਪਹਿਲੇ ਨੰਬਰ ਤੇ ਸੀ ਜੀ। ਚਾਰ ਮੈਚਾਂ ਦੇ ਵਿੱਚ ਇਹਦੀ ਇਹ ਪਰਫਾਰਮੈਂਸ ਸੀਗੀ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ। ਸਾਡੇ ਤੋਂ ਜ਼ਿਆਦਾ ਜਿਨ੍ਹਾਂ ਦਾ ਜ਼ੋਰ ਲੱਗਾ, ਉਹ ਸਾਡੇ ਰਿਸ਼ੀ ਸ਼ਰਮਾ ਜੀ ਨੇ, ਨਿਤਿਨ ਸਰ ਜੀ ਨੇ, ਸਾਡੇ ਪੀਸੀਏ ਦੇ ਜਿਹੜੇ ਨਵੇਂ ਸੈਕਟਰੀ ਬਣੇ ਦਲਸ਼ੇਰ ਖੰਨਾ ਜੀ, ਉਹਨਾਂ ਦਾ ਬਹੁਤ ਵੱਡਾ ਹੱਥ ਇਹਦੇ ਵਿੱਚ। ਲੋਕੀ ਕਹਿ ਰਹੇ ਸੀ ਮਾਈਨਰ ਡਿਸਟ੍ਰਿਕਟ ਦਾ ਬੱਚਾ ਨਹੀਂ ਖੇਲਦਾ। ਜਦੋਂ ਦੇ ਉਹ ਬਣੇ ਨੇ, ਉਹਨਾਂ ਨੇ ਸਾਡੇ ਫਿਰੋਜ਼ਪੁਰ ਦੇ ਬੱਚੇ ਖੇਲਦੇ ਪਏ ਨੇ। ਹੁਣ ਫਾਜ਼ਿਲਕਾ ਦਾ ਬੱਚਾ ਵੀ ਆ ਗਿਆ, ਫਰੀਦਕੋਟ ਦਾ ਬੱਚੇ ਵੀ ਖੇਲਦੇ ਪਏ ਨੇ। ਅੱਗੇ ਸੀਗਾ ਵੀ ਵੱਡੇ ਡਿਸਟ੍ਰਿਕਟ ਹੈ, ਉਹਨਾਂ ਦੇ ਬੱਚੇ ਰਿਪਰੈਜ਼ੈਂਟ ਕਰਦੇ ਸੀ। ਆ ਪਿਛਲੇ 2-3 ਸਾਲ ਤੋਂ ਜਦੋਂ ਦੇ ਉਹਨਾਂ ਨੇ ਆਪਣੇ ਪੀਸੀਏ ਦੇ ਵਿੱਚ ਅਹੁਦਾ ਸੰਭਾਲਿਆ, ਮਾਈਨਰ ਡਿਸਟ੍ਰਿਕਟ ਦੇ ਬੱਚੇ ਵੱਧ ਤੋਂ ਵੱਧ ਜਾ ਰਹੇ ਜੀ। ਮਾਈਨਰ ਡਿਸਟ੍ਰਿਕਟ ਦਾ ਨਮਨ ਧੀਰ ਵੀ ਸਾਡੇ ਹੁਣ ਇੱਥੋਂ ਨਿਕਲਿਆ ਵਾ, ਉਹ ਆਈਪੀਐਲ 'ਚ ਵੀ 5.5 ਕਰੋੜ ਦਾ ਵਿਕਿਆ ਇਸ ਟਾਈਮ। ਤੋਂ ਦਿਨਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਪਹੁੰਚਾ ਤਾ। ਅੱਗੋਂ ਉਹਨਾਂ ਦਾ ਹੋਰ ਜਿੱਦਾਂ ਦਾ ਸਾਨੂੰ ਮਿਲੇਗਾ ਆਸ਼ੀਰਵਾਦ, ਅਸੀਂ ਉਹ ਬੱਚੇ ਉਨੀ ਮਿਹਨਤ ਹੋਰ ਕਰਨਗੇ ਤੇ ਫਿਰ ਹੋਰ ਅੱਗੇ ਜਾਣਗੇ ਜੀ। ਇਹ ਤਾਂ ਅਜੇ ਸ਼ੁਰੂਆਤ ਹੋਈ ਆ, ਇਸ ਤੋਂ ਬਾਅਦ ਹੋਰ ਬੱਚੇ ਕਾਫੀ ਟੈਲੈਂਟਡ ਨੇ ਸਰ ਕੋਲ, ਵੀ ਸਾਡੇ ਕੋਲ ਬੈਚ ਐਸੋ ਦਾ ਅੰਡਰ 14 ਤੋਂ ਅੰਡਰ 15, 14, 16 ਦਾ ਇਹੋ ਜਿਹਾ ਬੈਚ ਤਿਆਰ ਹੋ ਰਿਹਾ ਵਾ। ਤੁਸੀਂ ਦੇਖੋ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਮੈਚ ਲਵਾ ਦਿਓ ਤਾਂ ਪੂਰਾ ਟੱਕਰ ਦੇਣਗੇ ਜੀ। ਇਸ ਟਾਈਮ ਦਿਨ ਰਾਤ ਮਿਹਨਤ ਚੱਲਦੀ ਪਈ ਅਕੈਡਮੀ ਦੀ ਤੇ ਡੇਲੀ ਸ਼ਨੀ ਐਤਵਾਰ ਮੈਚ ਹੋ ਰਹੇ ਨੇ ਛੋਟੇ ਬੱਚਿਆਂ ਦੇ। ਬਹੁਤ ਅੱਛੇ ਲੈਵਲ ਤੇ cricket ਚੱਲਦੀ ਪਈ ਫਿਰੋਜ਼ਪੁਰ ਦੀ। ਅੱਗੋਂ ਸਾਡੇ ਰਿਸ਼ੀ ਸ਼ਰਮਾ ਜੀ ਜਿੰਨੀ ਦੇਰ ਨਾਲ ਜੁੜੇ ਰਹਿਣਗੇ ਤੇ ਇਹ ਹੋਰ ਅੱਗੇ ਜਾਏਗਾ ਜੀ। ਬਾਕੀ ਅਸੀਂ ਪੀਸੀਏ ਦਾ ਬਹੁਤ ਧੰਨਵਾਦ ਕਰਦੇ ਹਾਂ, ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ। ਅਸੀਂ ਬਿਲਕੁਲ ਨੋਰਮਲ ਜੇ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ।